ਸੋ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਆਪਾਂ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਪਿੰਡ ਟੋਡਰਪੁਰ ਹਾਂ ਤੇ ਮੇਰੇ ਨਾਲ ਜਸਵੀਰ ਸਿੰਘ ਜੱਸੀ ਖੜ੍ਹੇ ਨੇ। ਤੇ ਜਸਵੀਰ ਸਿੰਘ ਜੱਸੀ, ਇਹਨਾਂ ਨੂੰ ਸ਼ੌਂਕ ਹੈ ਮੇਰੇ ਵਾਂਗੂ। ਤੁਸੀਂ ਇਹਨਾਂ ਨੂੰ ਫੇਸਬੁੱਕ 'ਤੇ ਕਾਫੀ ਦੇਖਿਆ, ਤੁਸੀਂ ਇਹਨਾਂ ਨੂੰ ਬਾਕੀ ਬਲੌਗਸ ਦੇ ਵਿੱਚ ਕਾਫੀ ਦੇਖਿਆ, ਅਤੇ ਇੱਕ ਆਪਣਾ ਟਰੈਵਲ ਬਲੌਗ ਵੀ ਹੈ, ਠੀਕ ਹੈ। ਅਤੇ ਉਹਦੇ ਵਿੱਚ ਜਿਹੜਾ ਟਰੈਵਲ ਲਵਰ ਆ ਉਹਦਾ ਨਾਂ, ਤਾਂ ਉਹਦੇ ਵਿੱਚ ਉਰੇ ਨੂੰ ਹੋ ਜਾ, ਅਤੇ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਇਹਨਾਂ ਦੀਆਂ ਪੋਸਟਾਂ ਪੜ੍ਹਦੇ ਰਹਿੰਦੇ ਹਾਂ। ਤਾਂ ਉਹ ਮੇਰੇ ਕਈ ਦੋਸਤ ਨੇ, ਉਹ ਮੈਨੂੰ ਕਹਿੰਦੇ ਯਾਰ ਇਹ ਬੰਦਾ ਕੌਣ ਹੈ? ਮੈਂ ਕਿਹਾ ਯਾਰ ਬੰਦਾ ਆਪਣਾ ਹੀ ਹੈ।
ਹੂੰ
ਉਹ ਕਹਿੰਦੇ ਜਾਂ ਪੰਜਾਬ ਗਿਆ ਇਹਨੂੰ ਮਿਲਾਈ। ਪੋਸਟਾਂ ਬੰਦੇ ਪੜ੍ਹਦੇ ਰਹਿੰਦੇ ਨੇ, ਵੀਡੀਓ ਦੇਖਦੇ ਰਹਿੰਦੇ ਨੇ।
ਹੂੰ।
ਅਤੇ ਮੈਂ ਕਿਹਾ ਮੈਂ ਤੁਹਾਨੂੰ ਅੱਜ ਜਸਵੀਰ ਜੱਸੀ ਨੂੰ ਮਿਲਾ ਦੇਵਾਂ ਭਾਈ, ਇਹ ਮੇਰੇ ਮਾਸੀ ਜੀ ਦਾ ਲੜਕਾ ਹੈ ਅਤੇ ਸਾਡੇ ਦੋਨਾਂ ਦੇ ਜਿਹੜੇ ਖਿਆਲ ਨੇ, ਕਲਾ ਉਹ ਮਿਲਦੀ ਹੈ। ਸੋ ਜੱਸੀ ਬੁਲਾ ਫਿਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੋ ਮੈਂ ਜਦੋਂ ਆਉਣਾ, ਇਹ ਮੇਰਾ ਭਰਾ ਵੀ ਹੈ, ਦੋਸਤ ਵੀ ਹੈ, ਅਸੀਂ ਇਕੱਠਾ ਬਚਪਨ ਦੇ ਵਿੱਚ ਗੁਜ਼ਾਰਿਆ। ਬਹੁਤ ਵਧੀਆ ਸਿੰਗਰ ਹੈ। ਇਸ ਦੇ ਨਾਲ ਇਹ ਬਹੁਤ ਇੰਟੈਲੀਜੈਂਟ ਹੈ, ਮਤਲਬ ਚੀਜ਼ਾਂ 'ਤੇ ਖੋਜ ਕਰਦਾ ਰਹਿੰਦਾ। ਅੱਜ ਕੱਲ੍ਹ ਇਹ ਆਰਗੈਨਿਕ ਖੇਤੀ ਕਰ ਰਿਹਾ ਹੈ ਅਤੇ ਨਾਲ ਦੀ ਨਾਲ ਇਹ ਕਾਫੀ ਚੀਜ਼ਾਂ ਕਰ ਰਿਹਾ ਅਤੇ ਇਸ ਦੇ ਨਾਲ ਨਾਲ ਇਹ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ JE ਦੀ ਜੋਬ ਕਰਦਾ। ਅਤੇ ਆਰਟ ਇਹਦੇ ਵਿੱਚ ਹੈ, ਟੈਲੀਵਿਜ਼ਨ ਤੱਕ ਇਹਨੇ ਪਹਿਲਾਂ ਕੰਮ ਕੀਤਾ ਅਤੇ ਠੀਕ ਹੈ, ਇਹਦਾ ਉੱਧਰ ਨੂੰ ਫਿਰ ਬਾਹਲਾ ਜਿਹਦਾ ਰੁਝਾਨ ਨਹੀਂ ਹੋਇਆ। ਅਤੇ ਜੱਸੀ, ਹੋਰ ਤੇਰੇ ਕੀ ਕੀ ਸ਼ੌਂਕ ਨੇ?
ਹੋਰ ਹੁਣ ਜ਼ਿਆਦਾ ਆਰਗੈਨਿਕ ਖੇਤੀ ਵੱਲ ਹੈਗਾ, ਹੁਣ ਇੱਧਰ ਹੀ ਕਰਨੇ, ਰਿਟਾਇਰਮੈਂਟ ਤੋਂ ਬਾਅਦ ਵੀ ਇਹੀ ਵੱਡੇ ਪੱਧਰ 'ਤੇ ਕਰਾਂਗੇ, ਹਾਲੇ ਤਾਂ ਆਪਾਂ ਘਰ ਥੋੜ੍ਹਾ ਕਰਦੇ ਹਾਂ।
ਹੂੰ ਹੂੰ ਤੂੰ ਕਿਉਂ ਸੋਚਿਆ ਵੀ ਆਰਗੈਨਿਕ ਖੇਤੀ ਆ ਜਿਹੜੀ ਉਹ ਆਪਾਂ ਨੂੰ ਕਰਨੀ ਚਾਹੀਦੀ ਹੈ? ਕੀ ਤੈਨੂੰ ਲੱਗਦਾ ਵੀ ਜਿਹੜੀ ਪਿੰਡਾਂ ਦੀ ਜਿਹੜੀ ਨੌਜਵਾਨਾਂ ਦੀ ਸਿਹਤ ਹੈ ਜਾਂ ਆਮ ਲੋਕਾਂ ਦੀ ਸਿਹਤ ਹੈ, ਉਹਦੇ ਵਿੱਚ ਕੋਈ ਵਿਗਾੜ ਆ ਰਿਹਾ?
ਹੂੰ
ਮੈਨੂੰ ਲੱਗਦਾ ਹਰੇ ਇਨਕਲਾਬ ਤੋਂ ਬਾਅਦ ਜੇ ਆਪਾਂ ਹੁਣ ਦਰਸ਼ਕਾਂ ਨੂੰ ਦਿਖਾਈਏ ਤਾਂ ਅਸੀਂ ਖੇਤਾਂ 'ਚ ਖੜ੍ਹੇ ਹਾਂ ਦਰਸ਼ਕੋ, ਅਤੇ ਜੇ ਮੈਂ ਤੁਹਾਨੂੰ ਆਲੇ ਦੁਆਲੇ ਦਿਖਾਵਾਂ ਤਾਂ ਆਲੇ ਦੁਆਲੇ ਜਿਹੜੀਆਂ ਫਸਲਾਂ ਹੀ ਨੇ, ਜਿਵੇਂ ਹਰੇ ਰੰਗ ਦਾ ਬਲੈਂਕਟ ਵਿਛਿਆ ਹੁੰਦਾ, ਇਸ ਤਰ੍ਹਾਂ ਬੜੀ ਉਪਜਾਊ ਧਰਤੀ ਆ, ਬੜਾ ਖੂਬਸੂਰਤ ਮੌਸਮ ਹੈ।
ਹੂੰ ਹੂੰ।
ਆਹ ਦੇਖੋ, ਜੇ ਮੈਂ ਪਿੱਛੇ ਨੂੰ ਦਿਖਾਉਣਾ, ਉਹ ਦੇਖੋ ਸੂਰਜ ਚੜ੍ਹ ਰਿਹਾ, ਸੂਰਜ ਜੇ ਜਿਹਨੂੰ ਕਹਿੰਦੇ ਨੇ ਪਹੁ ਫਟਾਲਾ, ਉਹ ਹੋ ਰਿਹਾ। ਅਤੇ ਇੱਧਰ ਤੁਸੀਂ ਮੁਰਗਿਆਂ ਦੀਆਂ ਆਵਾਜ਼ਾਂ ਸੁਣ ਰਹੇ ਹੋ ਅਤੇ ਇੱਧਰ ਤੁਸੀਂ ਵੱਖ ਵੱਖ ਤਰ੍ਹਾਂ ਦੇ ਜਿਹੜੇ ਜਾਨਵਰ ਨੇ ਉਹਨਾਂ ਦੀਆਂ ਆਵਾਜ਼ਾਂ ਸੁਣ ਰਹੇ ਹੋ।
ਇੱਧਰ ਇੱਧਰ ਸੂਰਜ।
ਇੱਧਰ ਸੂਰਜ ਦਿਖਦਾ, ਦੇਖੋ ਇਹਦੇ ਸੂਰਜ ਦਿਖਦਾ ਇੱਧਰ, ਇੱਧਰ ਨੂੰ ਸੂਰਜ ਆ, ਦੇਖੋ ਠੀਕ ਆ, ਸੂਰਜ ਦਿਖਦਾ ਇੱਧਰ ਸਾਰਾ ਅੱਜ ਚੜ੍ਹ ਰਿਹਾ। ਅਤੇ ਉਹ ਆਪਾਂ ਗੱਲ ਕਰ ਰਹੇ ਸੀ ਤੇ
ਆਰਗੈਨਿਕ ਦੀ ਕਰਦਾ।
ਹਾਂ, ਆਰਗੈਨਿਕ ਖੇਤੀ ਹੈ ਜਿਹੜੀ, ਉਹਦੇ ਬਾਰੇ ਆਪਾਂ ਨੂੰ ਜੱਸੀ ਦੱਸੂਗਾ ਜਿੰਨਾ ਕੁ ਆਪਣਾ ਮਤਲਬ ਸਮੇਂ ਦੇ ਲਿਹਾਜ਼ ਨਾਲ। ਤੇ ਆਪਾਂ ਹੋਰ ਵੀ ਇਹਨਾਂ ਨਾਲ ਬਲਾਗ ਬਣਾਉਂਦੇ ਹਾਂ। ਤੁਹਾਨੂੰ ਸਵੇਰ ਦੀ ਸੈਰ ਵੀ ਦਿਖਾਉਣੀ ਹੈ ਕਿ ਕਿੰਨਾ ਖੂਬਸੂਰਤ ਹੈ ਇਹ ਕੰਟਰੀ। ਕੋਈ ਸਟ੍ਰੈਸ ਨਹੀਂ, ਕੋਈ ਕੁਛ ਨਹੀਂ ਹੈਗਾ। ਠੀਕ ਹੈ, ਪ੍ਰਬੰਧ ਮਾੜੇ ਹੋ ਸਕਦੇ ਨੇ, ਪੋਲੀਟਿਕਸ ਮਾੜੀ ਹੋ ਸਕਦੀ ਹੈ, ਲੇਕਿਨ ਜਿਹੜੀ ਲੈਂਡ ਹੈ ਇੱਕ ਕੰਟਰੀ ਦੀ, ਇੱਕ ਦੇਸ਼ ਦਾ ਵਾਤਾਵਰਨ ਹੈ, ਉਹ ਤੁਹਾਨੂੰ ਸ਼ਾਇਦ ਹੀ ਦੁਨੀਆ 'ਚ ਕਿਤੇ ਇਹੋ ਜਿਹਾ ਮਿਲੇ। ਹਾਂ, ਆਰਗੈਨਿਕ ਖੇਤੀ ਦੀ ਗੱਲ ਕਰ ਰਹੇ ਸੀ, ਕਿਹੜੀਆਂ ਕਿਹੜੀਆਂ ਆਈਟਮਾਂ ਨੇ ਜੱਸੀ, ਇੱਕ ਤਾਂ ਮੈਨੂੰ ਇਹ ਦੱਸ ਜਿਹੜੀਆਂ ਤੂੰ ਤਿਆਰ ਕਰ ਰਿਹਾ ਹੈ, ਮਤਲਬ ਜਿਹੜੀਆਂ ਜੈਵਿਕ ਨੇ, ਜਿਹੜੀਆਂ ਜਿਨ੍ਹਾਂ ਦੇ ਵਿੱਚ ਕੋਈ ਕੈਮੀਕਲ ਨਹੀਂ, ਕੁਛ ਨਹੀਂ। ਕੁੱਖ ਜਦੋਂ ਆਪਾਂ ਆਰਗੈਨਿਕ ਕਹਿੰਦੇ ਹਾਂ, ਸਾਡੇ ਦਰਸ਼ਕ ਨੇ ਜਿਹੜੇ ਉਹ ਸਮਝ ਹੀ ਜਾਂਦੇ ਨੇ ਸਾਡੇ ਕਹਿਣ ਦਾ ਮਤਲਬ ਕੀ ਹੈ। ਹਾਂ, ਕਿੰਨੀਆਂ ਕੁ ਆਈਟਮਾਂ ਤਿਆਰ ਕੀਤੀਆਂ ਨੇ?
ਉਹ ਮੈਂ ਤੈਨੂੰ ਦੱਸਦਾ।
ਹੂੰ ਹੂੰ
ਇਹ ਜਿਹੜਾ ਹਰੇ ਇਨਕਲਾਬ ਦੀ ਤਾਂ ਗੱਲ ਕਰੀ ਆ ਕਿ ਨਾ, ਜਿਹੜੀ ਹੁਣ ਆ ਕੈਮੀਕਲ ਦੀ ਖੇਤੀ ਹੈ, ਇਹਦੀ ਉਮਰ ਜ਼ਿਆਦਾ ਲੰਬੀ ਨਹੀਂ ਹੈਗੀ।
ਹੂੰ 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 ਹੂੰ
ਪੰਜ ਚਾਰ ਇਹਦਾ ਹੁਣ ਜਿੰਨਾ ਵਧਣੇ ਅਸੀਂ ਝਾੜ ਵਧਣਾ ਸੀ ਵਧ ਲਿਆ, ਹੁਣ ਇਦੋਂ ਬਾਅਦ ਹੁਣ ਡਾਊਨਫਾਲ ਆਉਣਾ, ਕਿਉਂਕਿ ਜਿਹੜੇ ਆਪਣੇ ਜੀਵਾਣੂ ਨੇ ਨਾ ਧਰਤੀ 'ਚ, ਜਿਹੜੇ ਪੌਦਿਆਂ ਦੀ ਖੁਰਾਕ ਬਣਾਉਂਦੇ ਨੇ, ਉਹ ਇੰਨੀਆਂ ਰੇਹਾਂ ਸਪਰੇਆਂ ਕਰਕੇ ਉਹ ਖਤਮ ਕਰਤੇ ਆਪਾਂ ਨੇ।
ਹੂੰ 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 ਹੂੰ
ਹਵਾ ਵੀ ਹੈ, ਜਿਵੇਂ ਆਪਣੇ ਸਰੀਰ 'ਚ ਜੀਵਾਣੂ ਜਿਹੜੇ ਆਪਣੀ ਖੁਰਾਕ ਪੈਦਾ ਕਰਦੇ ਨੇ ਕਿ ਨਾ, ਆਪਣੇ ਗੱਟ 'ਚ ਹੁੰਦੇ ਨੇ, ਉਹੀ ਧਰਤੀ 'ਚ ਪੌਦਿਆਂ ਦੀ ਖੁਰਾਕ ਪੈਦਾ ਕਰਦੇ ਨੇ।
ਹੂੰ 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 ਹੂੰ
ਉਹ ਇੰਨੇ ਹੋ ਗਏ ਕਿ ਹੁਣ ਫਰਟੀਲਾਈਜ਼ਰ ਦੇ ਸਿਰ 'ਤੇ ਫਸਲਾਂ ਚੱਲ ਰਹੀਆਂ ਨੇ।
ਹੂੰ ਹੂੰ
ਇਹ 5-4 ਸਾਲ ਤੋਂ ਬਾਅਦ ਜਮਾਂ ਹੀ ਕੰਮ ਡਾਊਨ ਆਉਣਾ। ਬਿਮਾਰੀਆਂ ਸਾਰੀਆਂ ਜਿਹੜੀਆਂ ਕੈਂਸਰ ਕਹਿੰਦੇ ਆ, ਪੰਜਾਬ 'ਚ ਕੈਂਸਰ ਟ੍ਰੇਨ ਚੱਲਦੀ ਹੈ, ਉਹ ਵੀ ਇਹੀ ਕਾਰਨ ਹੈ, ਰੇਹਾਂ ਸਪਰੇਆਂ ਕਰਕੇ ਹਵਾ ਵੀ ਖਰਾਬ ਹੋ ਗਈ।
ਹੂੰ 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 ਹੂੰ
ਸੋ ਪਹਿਲਾਂ ਤਾਂ ਮੈਂ 2019-20 ਦੇ ਵਿੱਚ ਘਰ ਵਾਸਤੇ ਸ਼ੁਰੂ ਕਰੀ ਸੀ, ਜਿੰਨਾ ਕੁ ਆਪਣੇ ਘਰ ਸਬਜ਼ੀਆਂ ਭਾਜੀਆਂ ਉਹ ਕਰੀਆਂ।
ਹੂੰ ਹੂੰ
ਫਿਰ ਹੁਣ ਮੈਂ ਪਿਛਲੇ ਸਾਲ ਤੋਂ ਗੰਨਾ ਆਪਣਾ ਘਰ ਦਾ ਕਰ ਲਿਆ, ਕਣਕ ਆਰਗੈਨਿਕ ਕਰ ਲਈ, ਯਾਨੀ ਤਕਰੀਬਨ ਘਰ ਦੀਆਂ ਸਾਰੀਆਂ ਚੀਜ਼ਾਂ ਆਰਗੈਨਿਕ ਕਰ ਲਈਆਂ। ਹੁਣ ਨੂਣ ਔਰ ਇੱਕ ਦੋ ਚੀਜ਼ਾਂ ਦਾ ਮੁੱਲ ਲੈਣੀਆਂ ਹੀ ਪੈਂਦੀਆਂ ਆਪਾਂ ਨੂੰ।
ਹੂੰ
ਇਹ ਚੀਜ਼ਾਂ ਨੂੰ ਛੱਡ ਕੇ ਆਪਾਂ ਘਰੇ ਕਰ ਸਕਦੇ ਹਾਂ। ਔਰ ਇਹਦੇ ਵਿੱਚ ਇਹ ਗੱਲ ਹੈ, ਆਪਾਂ ਜਿਹੜੇ ਕੋਈ ਇੱਕ ਕਿੱਲਾ ਜ਼ਮੀਨ ਦਾ ਨਾ, ਉਹ ਆਪਣੇ ਬੱਚਿਆਂ ਨੂੰ ਇਹੋ ਜਿਹੀ ਰੋਟੀ ਖਿਲਾ ਸਕਦਾ ਜਿਹੜਾ ਕੋਈ ਕਰੋੜਾਂ ਅਰਬਾਂ ਪਤੀ ਨਹੀਂ ਖਿਲਾ ਸਕਦਾ।
ਹੂੰ ਹੂੰ।
ਆਰਗੈਨਿਕ ਘਰ ਤਾਜ਼ੀ ਫਲ, ਫਲ ਵੀ ਆਪਾਂ ਘਰ ਪੈਦਾ ਕਰ ਸਕਦੇ ਹਾਂ ਹਰ ਕਿਸਮ ਦਾ।
ਹਾਂਜੀ।
ਤੇ ਤਾਂ ਇਹ ਚੀਜ਼ ਆ ਵੀ ਆਰਗੈਨਿਕ ਵੱਲ ਤਾਂ ਮੁੜਨਾ ਪੈਣਾ, ਚਾਹੇ 5-4 ਸਾਲ ਨੂੰ।
ਹਾਂਜੀ।
ਸਾਰਿਆਂ ਨੂੰ ਮੁੜਨਾ ਪੈਣਾ, ਜਦ ਇਹਨਾਂ ਨੇ ਹੁਣ ਡਾਊਨਫਾਲ ਆਉਣਾ ਦੇ ਵਿੱਚ, ਹਰੇਕ ਫਸਲ ਦੇ ਵਿੱਚ ਕਿ ਨਾ, ਜਿੰਨਾ ਝਾੜ ਵਧਣਾ ਸੀ ਵਧ ਲਿਆ, ਹੁਣ ਇਹ ਤੋਂ ਬਾਅਦ ਨਹੀਂ ਵਧਣਾ ਹੈਗਾ।
ਹਾਂ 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 ਹੂੰ
ਹੌਲੀ ਹੌਲੀ ਸਭ ਨੂੰ ਮੁੜਨਾ ਪੈਣਾ। ਇਹ ਜਾਣੀ ਇੱਕੋ ਲਖਤ ਤਾਂ ਕਰਨੀ ਔਖੀ ਆ, ਕਿਉਂ ਝਾੜ ਘਟਦਾ ਇੱਕ ਵਾਰ ਥੋੜ੍ਹਾ ਜਿਹਾ। ਜਿਵੇਂ ਹੁਣ ਇਹ ਨਸ਼ੇ 'ਤੇ ਲੱਗੀ ਹੋਈ ਹੈ ਜ਼ਮੀਨ ਇੱਕ ਕਿਸਮ ਦੀ, ਇਹਨੂੰ ਹੌਲੀ ਹੌਲੀ ਪਹਿਲਾਂ ਅੱਧਾ ਕਿੱਲਾ ਕਰਕੇ ਦੇਖੋ, ਆਪਣੇ ਘਰ ਜੋਗਾ ਕਰੋ, ਫਿਰ ਹੌਲੀ ਹੌਲੀ ਵਧਾ ਲਓ ਇਹਨੂੰ, ਹੌਲੀ ਹੌਲੀ ਤਜਰਬਾ ਆ ਜਾਂਦਾ ਨਾਲੇ।
ਹੂੰ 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 ਹਾਂ, ਬਿਲਕੁਲ ਬਿਲਕੁਲ, ਤੁਸੀਂ ਇਹ ਠੀਕ ਕਿਹਾ। ਇਹ ਸਾਨੂੰ ਜਿਹੜੀਆਂ ਹੈਬਿਟਸ ਨੇ, ਸਾਨੂੰ ਜਿਹੜੀਆਂ ਸਾਡੀਆਂ ਆਦਤਾਂ ਨੇ, ਉਹ ਬਦਲਣੀਆਂ ਪੈਣੀਆਂ ਨੇ। ਠੀਕ। ਤੇ ਆਹ ਦੇਖੋ ਮੋਟਰਸਾਈਕਲ ਆ ਰਿਹਾ ਤੇ ਠੀਕ ਹੈ। ਸੋ ਪਿੰਡਾਂ ਦਾ ਵਾਤਾਵਰਨ ਹੈ ਯਾਰ, ਬਹੁਤ ਸੋਹਣਾ ਲੱਗਦਾ ਜਦੋਂ, ਕਿਉਂਕਿ ਸਾਡੇ ਹੁਣ ਉੱਥੇ ਸਨੋ ਪਈ ਰਹਿੰਦੀ ਆ ਜਾਂ ਇਸ ਤਰ੍ਹਾਂ ਦਾ ਸੋਸ਼ਲ ਲਾਈਫ ਹੈ ਨਹੀਂ, ਠੀਕ ਹੈ।
ਹੂੰ
ਤੇ ਇਹ ਜੱਸੀ ਤੁਸੀਂ ਬਿਲਕੁਲ ਕਿਹਾ, ਕਿਉਂਕਿ ਜਿਹੜਾ ਆਪਾਂ ਪੈਸਾ ਕਮਾਉਣਾ, ਤੁਸੀਂ ਕਿਹਾ ਵੀ ਝਾੜ ਘਟਦਾ, ਤੋ ਇਹ ਆਮਦਨ ਬੰਦਾ ਤਾਂ ਹੀ ਕਰੂਗਾ ਨਾ ਜੇ ਉਹਦੀ ਸਿਹਤ ਠੀਕ ਹੋਊਗੀ।
ਹੂੰ
ਜੇ ਉਹ ਬੈੱਡ 'ਤੇ ਪਿਆ, ਹਜ਼ਾਰਾਂ ਬਿਮਾਰੀਆਂ ਉਹਨੂੰ ਚੁੰਬੜੀਆਂ ਹੋਈਆਂ ਨੇ, ਤਾਂ ਜੇ ਉਹਦੇ ਕੋਲ ਲੱਖਾਂ ਰੁਪਈਆ, ਕਰੋੜਾਂ ਰੁਪਈਆ ਹੈਗਾ ਵੀ ਹੈ, ਤਾਂ ਕੀ ਕਰੂਗਾ ਉਸਨੂੰ?
ਹੂੰ ਹੂੰ
ਠੀਕ ਹੈ।
ਹਾਂ
ਉਹ ਖਾ ਨਹੀਂ ਸਕਦਾ, ਸੈਰ ਨਹੀਂ ਕਰ ਸਕਦਾ, ਦੁਨੀਆ ਘੁੰਮ ਫਿਰ ਕੇ ਨਹੀਂ ਦੇਖ ਸਕਦਾ, ਅਤੇ ਉਹ ਫਿਰ ਬਿਲਕੁਲ ਹੈ ਜਿਹੜਾ ਉਹ।
ਹਾਂ। ਹੁਣ ਹੋ ਰਹੇ ਨੇ ਲੋਕ ਜਾਗਰੂਕ। ਹੁਣ ਸ਼ਹਿਰਾਂ ਦੇ ਵਿੱਚ ਇੱਕ ਆਰਗੈਨਿਕ ਖੇਤੀ ਦੇ ਆਪਣੇ ਹੱਟ ਖੁੱਲ੍ਹ ਰਹੇ ਨੇ ਆਮ ਹੌਲੀ ਹੌਲੀ ਲੋਕ। ਅੱਗੇ ਇਹਨਾਂ ਦਾ ਮੁੱਲ ਨਹੀਂ ਪੈਂਦਾ ਸੀ ਆਰਗੈਨਿਕ ਨੂੰ ਕੋਈ, ਜੇ ਹੁਣ ਇਹਦਾ ਜੇ ਭਾਅ ਵੱਧ ਲੈਂਦਾ ਕੋਈ, ਲੋਕ ਦਿੰਦੇ ਨਹੀਂ ਸੀ।
ਹੂੰ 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 ਹੂੰ
ਹੁਣ ਸ਼ਹਿਰਾਂ ਦੇ ਵਿੱਚ ਅਲੱਗ ਇਹਨਾਂ ਦੀਆਂ ਮਾਰਕੀਟ ਬਣ ਰਹੀਆਂ ਨੇ, ਹੁਣ ਇਹਦਾ ਭਾਅ ਵੀ ਵਧੀਆ ਮਿਲਦਾ ਆਰਗੈਨਿਕ ਦਾ ਅਤੇ ਮੰਗ ਹੈਗੀ ਆ ਬਹੁਤ।
ਹੂੰ ਹੂੰ ਹਾਂ
ਮੈਂ ਤਾਂ ਐਤਕੀ ਗੁੜ ਹੈ ਨਹੀਂ ਤਾਂ ਬਹੁਤ ਲੋਕਾਂ ਨੇ ਮੰਗਿਆ, ਪਰ ਗਾਹਾਂ ਨੂੰ ਵੱਧ ਕਰਾਂਗੇ ਹੁਣ।
ਹੂੰ। ਹਾਂਜੀ ਹਾਂਜੀ। ਅਤੇ ਦੋਸਤੋ, ਜਸਵੀਰ ਨਾਲ ਆਪਾਂ ਗੱਲਾਂ ਕਰ ਰਹੇ ਹਾਂ, ਜੱਸੀ ਜੀ ਨਾਲ, ਅਤੇ ਇਹਨਾਂ ਤੋਂ ਆਪਾਂ ਹੋਰ ਗੱਲਾਂ ਵੀ ਪੁੱਛਾਂਗੇ, ਪੰਜਾਬ ਦਾ ਜਿਹੜਾ ਬਿਜਲੀ ਦਾ ਮਾਹੌਲ ਕੀ ਹੈ, ਕਿਉਂਕਿ ਇਹਨਾਂ ਦਾ ਖੇਤਰ ਹੈ ਇਹ। ਕੋਈ ਸਮਾਂ ਸੀ, ਮੈਂ ਹੁਣ ਇੱਥੇ ਆਇਆ, ਮੈਂ ਦੇਖਿਆ ਸ਼ਹਿਰਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਹੁਣ ਬਿਜਲੀ ਜਾਂਦੀ ਹੀ ਨਹੀਂ, ਬਹੁਤ ਘੱਟ, ਕਿਤੇ ਰੇਅਰ ਚਾਂਸ ਹੈ। ਅੱਗੇ ਹੁੰਦੇ ਸੀ ਕਿ ਤੁਹਾਡੇ ਫੋਨ ਡੈੱਡ ਹੋ ਗਏ, ਪ੍ਰੈਸ ਨਹੀਂ ਚੱਲ ਰਹੀ, ਅਤੇ ਜਿਹੜੇ ਅਸੀਂ ਬੱਚੇ ਲੈ ਕੇ ਆਉਂਦੇ ਸੀ ਉਹ ਕਹਿੰਦੇ ਸੀ ਯਾਰ ਉੱਥੇ ਜਾ ਕੇ ਕੀ ਕਰੀਏ, ਨਾ ਫੋਨ ਚੱਲਣਾ, ਨਾ ਫੋਨ ਚਾਰਜ ਹੋਣਾ, ਨਾ ਕੱਪੜੇ ਪ੍ਰੈਸ ਹੋਣੇ ਨੇ, ਨਾ ਪਾਣੀ ਗਰਮ ਹੋਣਾ। ਲੇਕਿਨ ਹੁਣ ਮੈਂ ਦੇਖਿਆ ਕਿ ਇੱਥੇ ਜਿਹੜੀ ਬਿਜਲੀ ਦੀ ਐਡਾ ਵੱਡਾ ਸੰਕਟ ਨਹੀਂ ਹੈਗਾ। ਅਤੇ ਦੂਸਰੀਆਂ ਆਪਾਂ ਹੋਰ ਇਹਨਾਂ ਨਾਲ ਗੱਲਾਂ ਕਰਦੇ ਹਾਂ, ਤਾਂ ਮੈਂ ਚਾਹੁੰਦਾ ਵੀ ਮੈਂ ਤੁਹਾਡੇ ਨਾਲ ਹੁਣ ਪੰਜਾਬ ਆਇਆ ਤਾਂ ਕੁਛ ਇੱਥੋਂ ਦੇ ਸੁਨੇਹੇ ਨੇ ਜਿਹੜੇ ਉਹ ਲੈ ਕੇ ਆਵਾਂ। ਅਤੇ ਚਲੋ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸੈਰ ਅਤੇ ਨਾਲ ਆਪਾਂ ਹੋਰ ਗੱਲਾਂ ਵੀ ਕਰਾਂਗੇ। ਆਹ ਦੇਖੋ, ਇੱਥੇ ਨਾ ਖੇਤਾਂ ਦੇ ਵਿੱਚ ਜਿਹੜੇ ਕਤੂਰੇ ਨੇ ਛੋਟੇ ਛੋਟੇ, ਉਹ ਬੈਠੇ ਨੇ ਦੋ, ਇਹ ਆਮ ਹੀ ਫਿਰਦੇ ਨੇ, ਬੜੇ ਪਿਆਰੇ ਨੇ। ਕੱਲ੍ਹ ਅਸੀਂ ਇੱਕ ਮੋਟਰ 'ਤੇ ਗਏ, ਉੱਥੇ ਚਾਰ ਪੰਜ, ਉਹ ਇੰਨਾ ਖੇਡਣ, ਇੰਨੇ ਸੋਹਣੇ ਲੱਗਣ। ਉੱਥੇ ਬੈਠਾ ਸੀ ਮੈਂ, ਉੱਥੇ ਦੋ ਤਿੰਨ ਉੱਥੇ ਬੈਠੇ ਨੇ ਔਰ ਬਹੁਤ ਸੋਹਣੇ ਨੇ। ਆ ਦੇਖੋ, ਉੱਥੇ ਅਸੀਂ ਹਜ਼ਾਰ ਹਜ਼ਾਰ, 1100-1100 ਡਾਲਰ ਦਾ ਜਿਹੜਾ ਹੈਗਾ ਉਹ ਕਤੂਰਾ ਲੈਂਦੇ ਹਾਂ, ਡੌਗੀ ਲੈਂਦੇ ਹਾਂ। ਸੋ ਇੱਥੇ ਬਹੁਤ ਨੇ ਅਤੇ ਬਹੁਤ ਸੋਹਣੇ ਲੱਗਦੇ ਨੇ। ਸੋ ਆਹ ਖੇਤ ਨੇ, ਆਹ ਦੇਖੋ ਸੂਰਜ ਆ ਜਿਹੜਾ ਹੁਣ ਉਹ ਕਾਫੀ ਜਿਹੜਾ ਚੜ੍ਹਿਆ ਆ, ਅਤੇ ਅਸੀਂ ਤੁਰੇ ਜਾ ਰਹੇ ਹਾਂ ਸੈਰ ਕਰਦੇ ਹੋਏ, ਨਾਲ ਦੀ ਨਾਲ ਜਿਹੜੀਆਂ ਗੱਲਾਂ ਨੇ ਉਹ ਕਰ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਸੜਕ ਦਿਖਾਉਣਾ, ਫਿਰ ਕੈਮਰਾ ਜਿਹੜਾ ਹੈ ਇੱਧਰ ਨੂੰ ਘੁਮਾਊਂਗਾ। ਅਤੇ ਜੱਸੀ, ਬੜਾ ਸੋਹਣਾ ਲੱਗਦਾ ਹੈ, ਕਿੰਨਾ ਚਿਰ ਬਾਅਦ ਆਏ ਹਾਂ, ਅਤੇ ਆਪਾਂ ਉੱਥੇ ਬਹਿ ਕੇ ਸਾਡੇ ਦਰਸ਼ਕਾਂ ਨੂੰ ਹੋਰ ਵੀ ਦਿਖਾਵਾਂਗੇ। ਜੱਸੀ, ਸਾਡੇ ਜਿਹੜੇ ਬੱਚੇ ਨਾ ਜਿਵੇਂ ਹੁਣ ਆਹ ਦੇਖੋ, ਉਹ ਸਾਰੇ ਹੀ ਐਵਰੀਡੇ ਉੱਠ ਕੇ ਬ੍ਰੈਡ ਖਾਂਦੇ ਨੇ, ਬੇਗਲ ਖਾਂਦੇ ਨੇ। ਜੇ ਉਹਨਾਂ ਨੂੰ ਪੁੱਛੇ ਵੀ ਜਿਹੜੀ ਇਹ ਬ੍ਰੈਡ ਅਤੇ ਬੇਗਲ ਹੈ, ਇਹ ਜਿਹੜੇ ਆਟੇ ਤੋਂ ਬਣਦੀ ਹੈ, ਤੁਹਾਨੂੰ ਪਤਾ ਇਹ ਕਿੱਥੋਂ ਆਉਂਦਾ, ਕਿਸੇ ਦਰਖਤ ਨੂੰ ਲੱਗਦਾ ਹੈ ਜਾਂ ਧਰਤੀ 'ਚੋਂ ਨਿਕਲਦਾ? ਉਹ ਕਹਿੰਦਾ I don't know.
ਉਹਨਾਂ ਨੂੰ ਨਹੀਂ ਪਤਾ। ਉਹ ਜਿਵੇਂ ਗੁੜ ਵਾਲੀਆਂ ਚੀਜ਼ਾਂ ਕਹਿੰਦੇ ਨੇ, ਸਾਨੂੰ ਦੱਸਦੇ ਵੀ ਨਾ ਬਰਾਊਨ ਸ਼ੂਗਰ ਖਾਇਆ ਕਰੋ, ਹਾਂਜੀ, ਗੁੜ ਜਿਹੜਾ ਹੈਗਾ ਜੈਗਰੀ ਉਹਨੂੰ ਕਹਿੰਦੇ ਨੇ ਵੀ ਉਹ ਖਾਇਆ ਕਰ, ਪਰ ਉਹ ਆਉਂਦਾ ਕਿੱਥੇ ਆ, they don't know.
ਉਹ
ਹਾਂ
ਸਾਡੇ ਰਿਸ਼ਤੇਦਾਰਾਂ ਦੇ ਪਹਿਲਾਂ ਆਏ ਤੇ ਕਈ ਸਾਲ ਛੋਟੇ ਛੋਟੇ ਜਵਾਕ ਆ ਗਏ।
ਹਾਂ ਹਾਂ
ਉਹ ਆਪਣੇ ਕਹਿੰਦਾ ਕੱਟੀਆਂ ਵੱਛੀਆਂ ਹੀ, ਉਹਨਾਂ ਨੂੰ ਹੋਰ ਕੁਝ ਨਾ ਵਧੀਆ, ਉਹਨਾਂ ਨੂੰ ਖੋਲੀ ਫਿਰੀ ਜਾਣ। ਉਹਨਾਂ ਨੇ ਪਤਾ ਨਹੀਂ ਪਹਿਲੀ ਵਾਰ ਦੇਖੀਆਂ ਹੁੰਦੀਆਂ ਹੁਣ।
ਹਾਂ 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 ਹਾਂ
ਉਹਨਾਂ ਨੂੰ ਖੋਲ ਲਿਆ ਕਰਨ, ਵਿਹੜੇ 'ਚ ਘੁਮਾਈ ਜਾਣ ਖੋਲ ਖੋਲ ਉਹਨਾਂ ਨੂੰ।
ਹਾਂ। ਆਹੋ, ਉੱਥੇ ਨਾ ਅਸੀਂ ਪਿਛਲੇ ਦਿਨ ਹੀ ਗਏ, ਜਿਵੇਂ ਦੋ ਸੜੇ ਜਿਹੇ ਗਧੇ, ਹਾਂਜੀ, ਨਾਲ ਉਹਨਾਂ ਨੇ ਇੱਕ ਦੋ ਜਾਨਵਰ ਹੋਰ ਰੱਖੇ ਹੋਏ ਉਹ।
ਆ ਗਈ ਉਹਨਾਂ ਦੀ ਮਾਂ ਵੀ ਆ ਗਈ।
ਹਾਂ ਹਾਂ, ਉੱਥੇ ਉਹਨਾਂ ਨੇ ਲਾਏ ਹੋਏ, ਤਾਂ ਉੱਥੇ ਨਿਆਣੇ ਮਤਲਬ ਜਵਾਕ ਇੱਦਾਂ ਦੇਖਣ ਉਹਨਾਂ ਨੂੰ ਵੀ ਪਤਾ ਨਹੀਂ ਕੀ ਆ ਗਿਆ ਸੀ, ਕੀ ਦੇਖ ਲਿਆ। ਕਿਉਂਕਿ ਤੁਹਾਨੂੰ ਦੱਸਦੇ ਵੀ ਉੱਥੇ ਲਾਈਫ ਹੈ ਨਹੀਂ ਗੀ।
ਆਹੋ, ਵੀ ਉਹਨਾਂ ਨੇ ਵਿਚਾਰਿਆਂ ਨੇ ਮੈਸਾਂ ਕਿਤੇ ਦੇਖੀਆਂ।
ਸੋ ਜਾਨਵਰ, ਬਨਸਪਤੀ, ਇਹਦੇ ਨਾਲੋਂ ਮਨੁੱਖ ਦਾ ਰਿਸ਼ਤਾ ਜਿਹੜਾ ਟੁੱਟਿਆ ਹੋਇਆ, ਡਾਲਰਾਂ ਨਾਲ, ਪੈਸੇ ਨਾਲ ਜੁੜਿਆ ਹੋਇਆ। ਸੋ ਕੋਹਲੂ ਦੇ ਬਲਦ ਵਾਂਗੂ ਦੇਖੋ ਆਉਂਦੀ ਆ ਭੱਜੀ, ਹੈ ਤਾਂ ਇਹ ਅਵਾਰਾ ਪਸ਼ੂ। ਦੇਖੋ ਦੇਖੋ ਕਿੰਨੀ ਖੁਸ਼ ਹੋਈ ਹੈ, ਠੀਕ ਹੈ। ਇਹਨੂੰ ਪਿਆਰ ਕਰਨ ਵਾਲਾ ਸ਼ਾਇਦ ਨਹੀਂ ਕੋਈ, ਇਹਨੂੰ ਉਡੀਕਣ ਵਾਲਾ ਨਹੀਂ, ਤਾਂ ਪੂਛ ਮਾਰਦੀ ਹੈ ਸਾਨੂੰ ਦੇਖ ਕੇ। ਲੈ ਭੱਜ ਗਈ।
ਇਹਦੇ ਹੀ ਨੇ ਕਤੂਰੇ।
ਹਾਂ, ਇਹਦੇ ਬੱਚੇ ਸੀ ਉਹ। ਤੇ ਆ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਖੇਤ ਦਿਖਾਉਣਾ, ਤੇ ਦੇਖੋ ਕਿੰਨਾ ਜੀ ਲੱਗਦਾ। ਕਣਕ ਹੈ, ਕਣਕ ਦੀਆਂ ਜਿਹੜੀਆਂ ਬੱਲੀਆਂ ਨੇ ਉਹ ਨਿਕਲ ਆਈਆਂ, ਤੇ ਇਹ ਥੋੜ੍ਹੇ ਦਿਨਾਂ ਤੱਕ ਇਹ ਰੰਗ ਬਦਲ ਜੂਗੀ। ਤੇ ਆਹ ਹੈਗਾ ਸਰ੍ਹੋਂ ਦਾ ਖੇਤ। ਆ ਜਾ ਜੱਸੀ, ਇੱਥੇ ਆਪਾਂ ਇਹਦਾ ਵੀ ਆਨੰਦ ਮਾਣ ਲਈਏ ਥੋੜ੍ਹਾ ਜਿਹਾ। ਹੈਂ, ਸੂਏ ਕੋਲ ਵੀ ਚੱਲਦੇ ਹਾਂ ਆਪਾਂ, ਤੁਹਾਨੂੰ ਫਿਰ ਸੂਆ ਵੀ ਦਿਖਾਉਂਦੇ ਹਾਂ। ਸੋ ਆਹ ਹੈਗਾ ਸਰ੍ਹੋਂ ਦਾ ਖੇਤ। ਸੋ ਆਪਾਂ ਗੱਲ ਕਰਦੇ ਸੀ ਆਰਗੈਨਿਕ ਖੇਤੀ ਦੀ, ਤੇ ਨਾਲ ਤੁਹਾਨੂੰ ਇਹ ਵੀ ਦਿਖਾਉਣਾ। ਤੇ ਇਹ ਜਿਹੜਾ ਹੈਗਾ ਨਾ, ਇੱਧਰ ਨੂੰ ਆ ਜਾ, ਆਪਾਂ ਪਿੱਛੋਂ ਦਿਖਾ ਵੀ ਦਈਏ, ਸਰ੍ਹੋਂ ਦਾ ਖੇਤ ਵੀ ਦਿਖਾ ਦਈਏ। ਤੇ ਆਹ ਹੈਗਾ ਸਰ੍ਹੋਂ ਦਾ ਖੇਤ ਪਿੱਛੇ ਸਾਡੇ, ਤੇ ਤੁਹਾਨੂੰ ਦਿਖਾਉਂਦੇ ਆ। ਤਾਂ ਇਹਦੇ ਵਿੱਚ ਨਾ ਤੁਸੀਂ ਦੇਖੋ ਆਲੇ ਦੁਆਲੇ, ਇੱਧਰ ਨੂੰ ਹੋ ਜਾ ਥੋੜ੍ਹਾ ਜਿਹਾ, ਫਿਰ ਜਿਹੜਾ ਹੈਗਾ ਸੂਰਜ ਦੀ ਲਾਈਟ ਆ ਜਿਹੜੀ ਸਾਡੇ ਫੇਸ 'ਤੇ ਪੈਂਦੀ ਹੈ, ਚੰਗੀ ਤਰ੍ਹਾਂ ਦਿਖਦਾ। ਇਹ ਜਿਹੜਾ ਸਰ੍ਹੋਂ ਹੈ, ਤੇ ਜਿਹੜਾ ਨਾ ਤੁਸੀਂ ਆਪਣੇ ਹਰ ਖਾਣੇ ਦੇ ਵਿੱਚ ਮਸਟਰਡ ਸੀਡ ਯੂਜ਼ ਕਰਦੇ ਹੋ, ਮਸਟਰਡ ਸੀਡ ਉਹ ਸਰ੍ਹੋਂ ਦੇ ਬੀਜ ਹੁੰਦੇ ਨੇ। ਮੈਂ ਬੱਚਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਫਸਲਾਂ ਨੇ, ਜਿਹੜਾ ਤੁਸੀਂ ਖਾਣਾ ਖਾਂਦੇ ਹੋ ਇੱਥੋਂ ਹੀ ਜਾਂਦਾ। ਇਹ ਫਾਰਮਰ ਨੇ ਜਿਹੜੇ ਉਗਾਉਂਦੇ ਨੇ ਖੇਤਾਂ ਦੇ ਵਿੱਚ ਫਸਲਾਂ, ਅਤੇ ਤੁਸੀਂ ਫਾਰਮਰਾਂ ਦੇ ਪ੍ਰੋਟੈਸਟ ਦੇਖਦੇ ਹੋ, ਕਾਰਾਂ 'ਤੇ ਝੰਡੇ ਵੀ ਲਾਈ ਫਿਰਦੇ ਹੋ, ਤੁਹਾਨੂੰ ਪਤਾ ਨਹੀਂ ਵੀ ਫਾਰਮਰ ਕੀ ਕਰਦਾ। ਜਿਹੜਾ ਕੁਛ ਤੁਸੀਂ ਰੋਜ਼ ਖਾਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੋਂ ਸਭ ਤੋਂ ਪਹਿਲਾਂ ਮਨੁੱਖ ਦੀ ਲਾਈਫ ਹੈ, ਉਹ ਤੋਂ ਬਾਅਦ ਸਹੂਲਤਾਂ ਨੇ। ਜੇ ਤੁਹਾਡੇ ਕੋਲ ਸਿਹਤ ਹੀ ਨਹੀਂ, ਤੁਸੀਂ ਜਿੰਨੀਆਂ ਮਰਜ਼ੀ ਪੈਸਾ ਕਮਾ ਲਿਓ, ਕਿਸੇ ਕੰਮ ਦਾ ਨਹੀਂ ਗਾ। ਸੋ ਆਹ ਹੈਗੇ ਪਿੱਛੇ ਸਾਡੇ ਹੈਗੇ ਨੇ ਮਾਸਟਰਡ ਸਰ੍ਹੋਂ ਦਾ ਖੇਤ ਹੈ ਜਿਹੜਾ। ਅਤੇ ਇਹ ਜਿਹੜਾ ਆਪਾਂ ਸਾਗ ਖਾਂਦੇ ਹਾਂ, ਸਾਗ ਤਾਂ ਤੁਸੀਂ ਸਾਰੇ ਹੀ ਖਾਂਦੇ ਹੋ, ਹਾਂਜੀ, ਅਤੇ ਉੱਥੇ ਜਾ ਕੇ ਕਹਿੰਦੇ ਹੋ ਵੀ ਸਾਗ ਪਨੀਰ ਦੇ ਦੇ, ਤਾਂ ਉਹ ਆਹੀ ਹੈ ਸਰ੍ਹੋਂ, ਠੀਕ ਹੈ।
ਤੇ ਇਹ ਜਿਹੜੇ ਹੈਗੇ ਆਹ ਕਣਕ ਹੈ, ਤੁਹਾਨੂੰ ਮੈਂ ਦੱਸਿਆ ਸੀ, ਜਿਹਦੇ ਤੁਸੀਂ ਬੇਗਲ, ਬ੍ਰੈਡ, ਹੋਰ ਸਾਰਾ ਕੁਝ ਖਾਂਦੇ ਹੋ, ਤੇ ਹੋਰ ਫਸਲਾਂ ਵੀ ਤੁਹਾਨੂੰ ਦਿਖਾਵਾਂਗੇ। ਤੋ ਇਹ ਜਿਹੜਾ ਸਰ੍ਹੋਂ ਦਾ ਤੇਲ ਹੈ ਨਾ, ਕਹਿੰਦੇ ਇਹਦਾ ਜਿਹੜਾ ਆਪਾਂ ਦਾਲਾਂ ਸਬਜ਼ੀਆਂ ਨੂੰ ਤੜਕਾ ਵੀ ਲਾ ਸਕਦੇ ਹਾਂ, ਇਹਦੇ ਵਿੱਚ ਹੋਰ ਕਾਫੀ ਕੁਛ ਹੈ ਜਿਹੜਾ ਬਣਦਾ। ਤੇ ਇਹ ਇੱਕ ਟਾਈਮ ਜਿਹੜੀ ਸਰ੍ਹੋਂ ਹੈ, ਉਹ ਪਸ਼ੂ ਇਹਦੀ ਖਲ ਖਾਂਦੇ ਸੀਗੇ ਜਾਂ ਮਤਲਬ ਹੋਰ, ਉਹ ਸਾਡੇ ਜੀਵਨ ਦਾ ਹਿੱਸਾ ਸੀ। ਸਾਗ ਸਾਡੇ ਪੰਜਾਬ ਦੀ ਪਛਾਣ ਹੈ, ਠੀਕ ਹੈ। ਤੇ ਇਹ ਜਿਹੜੇ ਫੁੱਲ ਨੇ ਤੁਸੀਂ ਫਿਲਮਾਂ ਦੇ ਵਿੱਚ ਦੇਖੇ ਨੇ, ਤੇ ਇੱਥੇ ਆ ਕੇ ਤੁਸੀਂ ਲਾਈਵ ਦੇਖ ਸਕਦੇ ਹੋ।
ਹੁਣ ਇਹਦੀ ਜਿਹੜੀ ਖਲ ਹੁੰਦੀ ਹੈ ਨਾ ਤੇਲ ਨਿਕਲਣ ਤੋਂ ਬਾਅਦ ਸਰ੍ਹੋਂ ਦੀ, ਉਹ ਆਰਗੈਨਿਕ ਖੇਤੀ 'ਚ ਬਹੁਤ ਕੰਮ ਆਉਂਦੀ ਹੈ, ਬਹੁਤ ਜ਼ਰੂਰੀ ਆ ਉਹ ਆਪਣੇ।
ਹਾਂਜੀ, ਬਹੁਤ ਕੰਮ ਆਉਂਦੀ ਹੈ, ਬਹੁਤ ਕੰਮ ਆਉਂਦੀ ਹੈ। ਹਾਂਜੀ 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 ਹਾਂਜੀ।
ਫੰਗਸ ਨਹੀਂ ਪੈਣ ਦਿੰਦੀ ਉਹ।
ਹਾਂਜੀ। ਤੇ ਚਲੋ ਤੁਹਾਨੂੰ ਫਿਰ ਅੱਗੇ ਹੋਰ ਵੀ ਦਿਖਾਉਂਦੇ ਆ ਦ੍ਰਿਸ਼।